ਅੱਜ ਟਰੈਕਟਰ ਦੀ ਕਰਾ ਕੇ ਲਿਆਂਦੀ ਆ ਸਰਵਿਸ ਜੀ ਖੰਨੇ ਤੋਂ। ਆਉਂਦਾ ਛਾਲਾਂ ਮਾਰਦਾ ਹੁਣ। ਚਲੋ ਜੀ, ਸ਼ਾਮੇ ਅੰਕਲ ਹੋਰਾਂ ਨੇ ਵੱਢਤੀ ਸਰ੍ਹੋਂ ਸਾਰੀ, ਇਹਨੂੰ ਲੈ ਕੇ ਜਾਂਦੇ ਆ ਘਰੇ। ਫਿਰ ਦੇਖਦੇ ਆ, ਥ੍ਰੈਸ਼ਰ ਮਿਲਿਆ ਉਹ ਤੋਂ ਕਢਾਵਾਂਗੇ, ਨਹੀਂ ਫਿਰ ਐਈਂ ਸੁਕਾ ਕੇ ਟਰੈਕਟਰ ਨਾਲ ਗੇੜੇ ਗੂੜੇ ਦੇ ਕੇ ਕੱਢ ਲਾਂਗੇ। ਆ ਜਾ, ਆ ਜਾ, ਆ ਜਾ। ਦੇਖੋ, ਬੜਾ ਨੁਕਸਾਨ ਕਰਿਆ ਵੀ ਇਹ ਰੋਜ਼ ਨੇ। ਦੋ ਤਿੰਨ ਨੇ ਮੈਸਾਂ ਵਰਗੇ ਨੇ ਤਕੜੇ ਤਕੜੇ। ਆਹ ਦੇਖੋ, ਇਕੱਠੇ ਹੀ ਬੂਟੇ ਕਿੰਨੇ ਖਰਾਬ ਕਰਤੇ। 2, 4, 6, 8, 10, 12, 14, 16, 18, 19, 20, 21। 21 ਬੂਟੇ ਇੱਥੇ ਹੀ ਖਰਾਬ ਕਰਤੇ ਨੇ। ਦੇਖੋ, ਜੇ ਇਹ ਪਾਸ ਹੋ ਜਾਵੇ ਆਪਣਾ ਤਜਰਬਾ, ਇਹਦੇ ਸੱਚ ਸਿਰ ਵੀ ਲਾਉਣਾ। ਵਧੀਆ ਵਧੀਆ, ਖਿੱਚ ਦੋ ਕੰਮ, ਖਿੱਚ ਦੋ।
हाँ, हाँ।
ਲਓ ਜੀ, ਹੱਥੀਂ ਵੱਢਣ ਵਾਲਾ ਕੰਮ ਵੀ ਨਿਬੜਿਆ ਅੱਜ, ਤਕਰੀਬਨ ਨਿਬੜ ਜੂ ਹੁਣ ਘੰਟੇ ਕੁ ਤੱਕ। ਇੱਕ ਉਹ ਡਰਨੇ ਵਾਲਾ ਪ੍ਰੋਜੈਕਟ ਹੋ ਗਿਆ ਆਪਣਾ ਕਾਮਯਾਬ, ਵਧੀਆ। ਹੁਣ ਨਹੀਂ ਆਏ ਮੁੜ ਕੇ ਰੋਜ਼ ਜੇ ਉਹ ਨੀਲ ਗਾਇਆਂ ਜੀਆਂ। ਸਬਜ਼ੀ ਬਣਾਉਣ ਲਾਏ ਸਵੇਰੇ।
ਜੀਰੀ ਵੀ ਫਿਰ ਦੂਈ ਪਾਰਟੀ ਨੂੰ ਨਹੀਂ ਕਹਿੰਦਾ ਹੁਣ ਐਤਕੀਂ।
ਅੱਜ ਲੱਗਣਾ ਹੜੰਬਾ, ਇਹਨਾਂ ਨੂੰ ਲੈਣ ਆਇਆ ਤੜਕੇ ਹੀ ਤੜਕੇ ਹੀ।
ਉੱਥੇ ਆਪਾਂ ਨੂੰ ਲੇਬਰ ਚਾਹੀਦੀ, ਆਪਾਂ ਗੰਨਾ ਬੀਜਣਾ ਇੱਕ।
ਲੈ ਪਾ ਦਾਂਗੇ ਨੈੱਟ ਤੇ ਤੁਹਾਡੀ।